ਆਮ ਆਦਮੀ ਪਾਰਟੀ ਨੇ ਇੱਕ ਹੋਰ ਐਗਜ਼ਾਮਪਲ ਸੈੱਟ ਕਰ ਦਿੱਤੀ ਹੈ ਪੰਜਾਬ ਦੇ ਵਿੱਚ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਬਰਦਾਸ਼ਤ ਕਰਨਾ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਇਹਦੀ ਐਗਜ਼ਾਮਪਲ ਸੈੱਟ ਕਰ ਦਿੱਤੀ ਗਈ ਹੈ ਇੱਕ ਹੋਰ। ਰੰਗੇ ਹੱਥੀ ਫੜੇ ਪੁਲਿਸ ਮੁਲਾਜ਼ਮਾਂ ਨੂੰ ਤਾਂ ਅੜਿੱਕੇ ਲਿਆ ਹੀ ਲਿਆ, ਪਰ ਉਹਦੇ ਨਾਲ ਐਸਐਸਪੀ ਤੇ ਵੀ ਗਾਜ ਡਿੱਗੀ ਹੈ। ਖਬਰ fazilka ਦੇ ਨਾਲ ਜੁੜੀ ਹੋਈ ਹੈ। ਸਾਈਬਰ ਸੈੱਲ ਦੇ ਐਸਐਚਓ, ਰੀਡਰ ਅਤੇ ਦੋ ਕਾਂਸਟੇਬਲਾਂ ਸਮੇਤ ਐਸਐਸਪੀ ਨਾਲ ਉੱਤੇ ਵੀ ਕਾਰਵਾਈ ਕਰ ਦਿੱਤੀ ਗਈ ਹੈ। ਲੰਘੇ ਦਿਨੀ ਜਾਣਕਾਰੀ ਸਾਹਮਣੇ ਆਉਂਦੀ ਹੈ ਔਰ ਉਸ ਦੇ ਵਿੱਚ ਕਾਰਵਾਈ ਕਰਦਿਆਂ ਕਰਦਿਆਂ Vigilance ਨੇ ਐਸਐਸਪੀ ਨੂੰ ਵੀ ਸਸਪੈਂਡ ਕਰ ਦਿੱਤਾ। ਐਸਐਸਪੀ ਵਰਿੰਦਰ ਬਰਾੜ ਬਾਰੇ ਮਾਮਲਾ ਸਾਹਮਣੇ ਆਇਆ ਹੈ। ਐਸਐਸਪੀ ਵਰਿੰਦਰ ਬਰਾੜ ਨੂੰ ਸਸਪੈਂਡ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ Vigilance ਦੀ ਕਾਰਵਾਈ, ਲੰਘੇ ਦਿਨੀ ਲੱਖ ਰੁਪਈਆ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਸੀ। ਚਾਰ ਪੁਲਿਸ ਮੁਲਾਜ਼ਮ ਉਸ ਦੇ ਵਿੱਚ ਇਨਵੋਲਵਡ ਦੱਸੇ ਜਾ ਰਹੇ ਸੀ, ਜਿਹਨਾਂ ਵਿੱਚ ਸਾਈਬਰ ਸੈੱਲ ਦੇ ਇੱਕ ਐਸਐਚਓ ਦਾ ਨਾਮ ਆਉਂਦਾ ਹੈ, ਉਸ ਦੇ ਨਾਲ ਰੀਡਰ ਦਾ ਨਾਮ ਆਉਂਦਾ ਹੈ ਤੇ ਦੋ ਕਾਂਸਟੇਬਲਸ ਦਾ ਨਾਮ ਆਉਂਦਾ ਹੈ। ਔਰ ਇਹ ਕਿਹਾ ਗਿਆ ਕਿ ਰੰਗੇ ਹੱਥੀ ਫੜਿਆ ਸੀ, ਲੱਖ ਰੁਪਏ ਤੱਕ ਦੀ ਰਿਸ਼ਵਤ ਜਿਹੜੀ ਹੈ ਉਹ ਰਿਸੀਵ ਕਰਦੇ ਫੜਿਆ ਸੀ ਜਾਂ ਮੰਗਦੇ ਫੜਿਆ ਸੀ। ਵੱਡੇ ਇਲਜ਼ਾਮ ਲਾਏ ਗਏ ਸੀ ਇੱਕ ਪਰਿਵਾਰ ਦੇ ਵੱਲੋਂ ਤੇ ਉਸ ਵਿੱਚ ਕਾਰਵਾਈ ਕਰਦਿਆਂ ਕਰਦਿਆਂ Vigilance ਨੇ ਐਤਕੀ ਸੀਨੀਅਰ ਪੁਲਿਸ ਅਧਿਕਾਰੀ ਨੂੰ ਵੀ ਚੱਕਤਾ, ਸਸਪੈਂਡ ਕਰ ਦਿੱਤਾ ਐਸਐਸਪੀ ਨੂੰ। ਐਸਐਸਪੀ fazilka ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਭ੍ਰਿਸ਼ਟਾਚਾਰ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਵੇਗਾ, ਇਹ ਵਾਰ-ਵਾਰ ਕਿਹਾ ਜਾ ਰਿਹਾ। ਇਸ ਤੋਂ ਪਹਿਲਾਂ ਕਾਰਵਾਈ ਆਪਣੇ ਹੀ ਐਮਐਲਏ ਦੇ ਉੱਤੇ ਕਰ ਦਿੱਤੀ ਆਮ ਆਦਮੀ ਪਾਰਟੀ ਨੇ ਔਰ ਹੁਣ ਪੁਲਿਸ ਮੁਲਾਜ਼ਮਾਂ ਨੂੰ ਵੀ ਕੋਈ ਰਿਆਇਤ ਨਹੀਂ ਦਿੱਤੀ ਜਾ ਰਹੀ। ਪੁਲਿਸ ਮੁਲਾਜ਼ਮ ਵੀ ਜਿਹੜੇ ਰਡਾਰ ਦੇ ਉੱਤੇ ਨੇ ਔਰ ਉਸ ਦਾ ਇੱਕ ਮੁਜੱਸਮਾ fazilka 'ਚ ਦੇਖਣ ਨੂੰ ਮਿਲਿਆ, ਜਿੱਥੇ ਐਸਐਸਪੀ ਨੂੰ ਹੀ ਸਸਪੈਂਡ ਕਰ ਦਿੱਤਾ ਹੈ। ਐਸਐਸਪੀ ਵਰਿੰਦਰ ਬਰਾੜ, ਜਿਸ ਨਾਲ ਉੱਤੇ ਕਾਰਵਾਈ ਕੀਤੀ ਗਈ ਹੈ। ਮਾਮਲਾ ਲੱਖ ਰੁਪਏ ਦੀ ਰਿਸ਼ਵਤ ਦਾ ਜਾਂ ਇਲਜ਼ਾਮ ਲੱਖ ਰੁਪਏ ਦੀ ਰਿਸ਼ਵਤ ਦਾ। ਦਰਅਸਲ ਇਹ ਸਾਰਾ ਮਾਮਲਾ ਸੂਤਰਾਂ ਮੁਤਾਬਕ ਇੱਕ ਪਰਿਵਾਰ ਨਾਲ ਜੁੜਿਆ ਹੋਇਆ, ਜਿਹੜਾ ਐਸਐਸਪੀ ਦੇ ਕੋਲ ਦਰਖਾਸਤ ਲੈ ਕੇ ਗਿਆ ਸੀ। ਦਰਅਸਲ ਉਹਨਾਂ ਦੇ ਬੇਟੇ ਦਾ ਇੱਕ ਮਾਮਲਾ ਸਾਈਬਰ ਸੈੱਲ ਦੇ ਕੋਲ ਚੱਲਦਾ ਪਿਆ ਸੀ, ਸਾਈਬਰ ਸੈੱਲ fazilka ਦੇ ਕੋਲ ਚੱਲਦਾ ਪਿਆ ਸੀ। ਉਸ ਦਾ ਮੋਬਾਈਲ ਫੋਨ ਜਾਣਕਾਰੀ ਮੁਤਾਬਕ ਸਾਈਬਰ ਸੈੱਲ ਦੇ ਕੋਲ ਸੀ। ਇਲਜ਼ਾਮ ਉਸ ਉੱਤੇ ਲੱਗੇ ਸੀ ਅਸ਼ਲੀਲ ਕੰਟੈਂਟ ਸ਼ੇਅਰ ਕਰਨ ਦੇ ਤੇ ਉਸ ਤੋਂ ਬਾਅਦ ਇਹ ਸਾਰਾ ਮਾਮਲਾ ਅਮਲ ਦੇ ਵਿੱਚ ਆਇਆ। ਕੱਲ੍ਹ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਚਾਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗਾਜ ਡਿੱਗੀ ਹੈ ਤੇ ਹੁਣ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਚਾਰ ਪੁਲਿਸ ਮੁਲਾਜ਼ਮਾਂ ਦੇ ਨਾਲ ਐਸਐਸਪੀ ਉੱਤੇ ਵੀ ਗਾਜ ਡਿੱਗ ਗਈ ਹੈ। ਐਸਐਸਪੀ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ, ਜਾਣਕਾਰੀ ਸਾਹਮਣੇ ਆ ਰਹੀ ਹੈ। ਵੱਡਾ ਐਕਸ਼ਨ ਹੈ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਇਹਦਾ ਇੱਕ ਹੋਰ ਮੁਜੱਸਮਾ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਰਮਨ ਅਰੋੜਾ ਐਮਐਲਏ ਦੇ ਉੱਤੇ ਹੀ ਕਾਰਵਾਈ ਕਰ ਦਿੱਤੀ ਗਈ ਸੀ ਔਰ ਹੁਣ ਪੁਲਿਸ ਮੁਲਾਜ਼ਮ ਵੀ ਨਹੀਂ ਬਖਸ਼ੇ ਜਾ ਰਹੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।